ਆਓ ਸੰਗਤ ਜੀ, ਜਿਹੜੇ ਸਥਾਨ ਦੀ ਅੱਜ ਆਪ ਜੀਆਂ ਨਾਲ ਸਾਂਝ ਪਾਉਣੀ ਆ, ਗੁਰਦੁਆਰਾ ਮੰਜੀ ਸਾਹਿਬ, ਪਾਤਸ਼ਾਹੀ ਦਸਵੀਂ, ਪਿੰਡ ਆਲਮਗੀਰ। ਇਹ ਉਸ ਵੇਲੇ ਦੀ ਘਟਨਾ ਹੈ ਜਦੋਂ ਗੁਰੂ ਸਾਹਿਬ ਜੀਆਂ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਮਹਾਰਾਜ ਜੰਗਲਾਂ, ਬੇਲਿਆਂ, ਝੰਬਾਂ, ਛੰਭਾਂ, ਰੋੜਾਂ, ਰੱਕੜਾਂ, ਕੰਡਿਆਂ ਦੇ ਉੱਤੋਂ ਦੀ ਚੱਲਦੇ ਹੋਏ ਮਾਛੀਵਾੜੇ ਦੇ ਸਫ਼ਰ ਨੂੰ ਅੱਗੇ ਤੈਅ ਕਰਦੇ ਮੰਜੀ ਦੇ ਉੱਤੇ ਬੈਠ ਕੇ ਜਦੋਂ ਨਿਕਲਦੇ ਆ ਸੱਚੇ ਪਾਤਸ਼ਾਹ ਜੀ, ਤੇ ਬੜਾ ਲੰਮਾ ਸਮਾਂ ਜਿਹੜਾ ਉਹ ਪੈਂਡਾ ਕਰੀਬਨ ਮਾਛੀਵਾੜੇ ਤੋਂ ਲੈ ਕੇ ਤੇ ਪਿੰਡ ਆਲਮਗੀਰ ਤੀਕਰ ਦਾ ਪੈਂਡਾ ਮਹਾਰਾਜ ਨੇ ਮੰਜੀ ਦੇ ਉੱਤੇ ਕੀਤਾ ਹੈ। ਇਹ ਮੰਜੀ ਚੁੱਕਦੇ ਸਨ ਭਾਈ ਨਬੀ ਖਾਨ, ਗਨੀ ਖਾਨ, ਭਾਈ ਮਾਨ ਸਿੰਘ ਤੇ ਪਿਆਰਿਆਂ ਦੇ ਵਿੱਚੋਂ ਰਲ ਮਿਲ ਕੇ ਸਿੱਖ ਇਹ ਮੰਜੀ ਚੁੱਕ ਕੇ ਸੱਚੇ ਪਾਤਸ਼ਾਹ ਨੂੰ ਲੈ ਕੇ ਚੱਲਦੇ ਆ। ਇਸ ਤਰ੍ਹਾਂ ਮਹਾਰਾਜ ਨੇ ਕਿਤੋਂ ਰਸਤੇ 'ਚੋਂ ਘੋੜੀਆਂ ਵੀ ਮੰਗੀਆਂ, ਪਰ ਉਹਨਾਂ ਨੇ ਨਹੀਂ ਦਿੱਤੀਆਂ। ਮਹਾਰਾਜ ਨੇ ਆਖਿਆ, ਠੀਕ ਹੈ, ਜੇ ਸਾਨੂੰ ਨਹੀਂ ਤੁਸੀਂ ਦਿੱਤੀਆਂ ਚੌਧਰੀਓ ਤੇ ਚੜ੍ਹਦੇ ਤੁਸੀਂ ਵੀ ਨਹੀਂ। ਸੱਚੇ ਪਾਤਸ਼ਾਹ ਮਹਾਰਾਜ ਫਿਰ ਜਦੋਂ ਪਹੁੰਚਦੇ ਆ ਨਾ, ਮਾਨ ਸਿੰਘ ਕਹਿੰਦਾ, ਮਹਾਰਾਜ ਸੱਚੇ ਪਾਤਸ਼ਾਹ ਥੋੜ੍ਹਾ ਦੂਰ ਨਾ ਸਾਡਾ ਪਿੰਡ ਆ ਤੇ ਚਲੋ ਸਾਡੇ ਪਿੰਡ ਚੱਲੀਏ ਤੇ ਉੱਥੋਂ ਅਸੀਂ ਇੰਤਜ਼ਾਮ ਕਰਾਂਗੇ। ਮਹਾਰਾਜ ਫਿਰ ਉਸ ਪਿੰਡ 'ਚ ਪਹੁੰਚਦੇ ਆ। ਉੱਥੇ ਫਿਰ ਭਾਈ ਨਿਗਾਹੀਆ ਜੀ ਮਹਾਰਾਜ ਸਾਹਿਬ ਨੂੰ ਇੱਕ ਘੋੜਾ ਭੇਟ ਕਰਦੇ ਆ। ਪਤਾ ਸੀਗਾ ਵੀ ਜੇ ਸਰਕਾਰ ਨੂੰ ਪਤਾ ਲੱਗ ਗਿਆ ਤੇ ਰਹਿਣ ਕੱਖ ਨਹੀਂ ਦੇਣਾ ਸਾਡੇ ਉਹਨਾਂ ਦੇ ਜੀਆ ਜੰਤ ਦਾ, ਟੱਬਰ ਦਾ, ਕੁਟੁੰਬ ਦਾ। ਇਹ ਗੱਲ ਦੀ ਇਹ ਗੱਲ ਭਾਖਦੀ ਸੀ ਉਹਨਾਂ ਨੂੰ, ਪਰ ਫਿਰ ਵੀ ਉਹਨਾਂ ਨੇ ਆਪਣੀ ਜਾਨ ਤੇ ਆਪਣੇ ਪਰਿਵਾਰ ਦੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਤੇ ਧੰਨ ਗੁਰੂ ਗੋਬਿੰਦ ਸੱਚੇ ਪਾਤਸ਼ਾਹ ਨੂੰ, ਕਿਉਂਕਿ ਜਦੋਂ ਸਰਕਾਰ ਦਾ ਕੋਈ ਬਾਗੀ ਐਲਾਨਿਆ ਜਾਵੇ ਨਾ ਤੇ ਬਾਗੀਆਂ ਨੂੰ ਪਨਾਹ ਵਿਰਲੇ ਹੀ ਕੋਈ ਦਿੰਦੇ ਆ। ਇਹ ਸੰਸਾਰ ਦੀ ਫਿਤਰਤ ਹੈ। ਜਦੋਂ ਕੋਈ ਮੁਸ਼ਕਲ ਬਣ ਜਾਵੇ, ਕੋਈ ਇਸ ਤਰ੍ਹਾਂ ਦੀ ਭਾਰਾ ਸਮਾਂ ਪਵੇ, ਤੇ ਮਹਾਰਾਜ ਦੀ ਬਾਣੀ ਦਾ ਵੀ ਬਚਨ ਹੈ ਨਾ ਕਿ ਜਾਂ ਕੋ ਮੁਸ਼ਕਲ ਹੱਥ ਬਣੇ ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੇ। ਚੁੱਕੇ ਸਭੇ ਆਸਰਾ ਭੱਜੇ ਸਭ ਅਸਰਾਓ, ਚਿੱਤ ਆਵੇ ਉਸ ਪਾਰ ਬ੍ਰਹਮ ਤਾਂ ਲੱਗੇ ਨਾ ਤੱਤੀ ਵਾਓ। ਭੱਜੇ ਸਭੇ ਆਸਰਾ ਚੁੱਕੇ ਸਭ ਅਸਰਾਓ, ਇਸ ਤਰ੍ਹਾਂ ਕਰਕੇ ਉਹ ਮਹਾਰਾਜ ਬਾਣੀ ਦਾ ਬਚਨ ਆਉਂਦਾ ਹੈ। ਤੇ ਇਹ ਫਿਰ ਧੰਨ ਗੁਰੂ ਗੋਬਿੰਦ ਸੱਚੇ ਪਾਤਸ਼ਾਹ ਨੂੰ ਇਸ ਸਥਾਨ ਦੇ ਉੱਤੇ ਮਹਾਰਾਜ ਮੰਜੀ ਦੇ ਉੱਤੋਂ ਉਤਰਦੇ ਆ ਤੇ ਘੋੜਾ ਭੇਟ ਕਰਦਾ ਭਾਈ ਮਾਨ ਸਿੰਘ। ਆ ਤਸਵੀਰ 'ਚ ਵੀ ਆਪ ਦੇਖ ਰਹੇ ਜੇ ਕਿਸ ਤਰ੍ਹਾਂ ਸੱਚੇ ਪਾਤਸ਼ਾਹ ਨੂੰ ਘੋੜਾ ਭੇਟ ਕੀਤਾ ਬੜੀ ਸ਼ਰਧਾ ਭਾਵਨਾ ਦੇ ਨਾਲ ਭਾਈ ਮਾਨ ਸਿੰਘ ਨੇ, ਨਿਗਾਹੀਆ ਜੀ ਨੇ। ਤੇ ਭਾਈ ਨਿਗਾਹੀਆ ਜੀ ਦਾ ਫਿਰ ਟੱਬਰ ਜਿਹੜਾ ਸੀ ਸਾਧ ਸੰਗਤ ਜੀ, ਉਹ ਖਤਮ ਕਰ ਦਿੱਤਾ ਗਿਆ ਇੱਕ ਸਮਾਂ ਪਾ ਕੇ ਜ਼ਾਲਮ ਹਕੂਮਤਾਂ ਵੱਲੋਂ। ਤੇ ਪਤਾ ਸੀਗਾ ਵੀ ਇਹ ਕੁਝ ਹੋਣਾ ਹੈ, ਪਰ ਫਿਰ ਵੀ ਜਾਣਦਿਆਂ ਹੋਇਆਂ ਵੀ ਇਹ ਉਹਨੇ ਇਹ ਸੇਵਾ ਕਮਾਈ, ਮਹਾਰਾਜ ਦੇ ਚਰਨ ਪਰਸੇ। ਤੇ ਇਹ ਸਾਰਾ ਫਿਰ ਜਿਹੜਾ ਸੀਗਾ ਉੱਥੇ ਗੁਰੂ ਗੋਬਿੰਦ ਸਿੰਘ ਦੀ ਆਉਣ ਦੀ ਯਾਦ ਦੇ ਵਿੱਚ। ਤੇ ਜਦੋਂ ਮਹਾਰਾਜ ਨੇ ਫਿਰ ਪਾਣੀ ਮੰਗਿਆ ਤੇ ਕਹਿੰਦੇ ਉੱਥੇ ਨਾ ਪਾਣੀ ਖੂਹ ਸੀ ਤੇ ਖੂਹ ਦੇ ਉੱਤੇ ਨਾ ਕੋਈ ਪਾਣੀ ਭਰਨ ਨਹੀਂ ਸੀ ਜਾਂਦਾ, ਉੱਥੇ ਕੋਈ ਸਰਾਲ ਰਹਿੰਦੀ ਸੀ ਖੂਹ ਦੇ ਵਿੱਚ।
ਅਤੇ ਮਹਾਰਾਜ ਨੇ ਫਿਰ ਇੱਕ ਤੀਰ ਮਾਰ ਕੇ ਉਹ ਸਰਾਲ ਜਿਹੜੀ ਸੀ ਉਹਦਾ ਖਤਮ ਕਰ ਦਿੱਤਾ, ਜੀਵਨ ਲੀਲਾ ਸਰਾਲ ਦੀ ਵੀ, ਉਹ ਵੀ ਯਾਦ ਬਣੀ ਹੋਈ ਹੈ। ਅਤੇ ਇੱਕ ਤੀਰ ਸੱਚੇ ਪਾਤਸ਼ਾਹ ਨੇ ਮਾਰ ਕੇ ਅਤੇ ਫਿਰ ਉੱਥੇ ਜਲ ਦਾ ਸੋਮਾ ਪ੍ਰਗਟ ਕੀਤਾ ਹੈ ਆਲਮਗੀਰ ਪਿੰਡ ਦੇ ਵਿੱਚ। ਅੱਜ ਤੁਸੀਂ ਜਦੋਂ ਦਰਸ਼ਨ ਕਰਨ ਜਾਓ ਅਤੇ ਜਿਹੜਾ ਸਰੋਵਰ ਹੈ, ਸਰੋਵਰ ਦੇ ਵਿੱਚ ਹੀ ਉਹ ਜਲ ਦਾ ਸੋਮਾ ਹੈ, ਉਸ ਦੇ ਉੱਤੇ ਵੀ ਮਹਾਰਾਜ ਜੀਆਂ ਦਾ ਪ੍ਰਕਾਸ਼ ਕੀਤਾ ਹੈ। ਅਖੰਡ ਪਾਠ ਸਾਹਿਬ ਉੱਥੇ ਵੀ ਚੱਲਦੇ ਹਨ। ਸਾਧ ਸੰਗਤ ਜੀ, ਅਤੇ ਗੁਰਦੁਆਰਾ ਮੰਜੀ ਸਾਹਿਬ ਮੰਜੀ ਉੱਥੇ ਰੱਖੀ, ਇੱਥੋਂ ਘੋੜੇ ਲੈ ਕੇ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਫਿਰ ਨਿਕਲਦੇ ਆ ਆਲਮਗੀਰ ਤੋਂ, ਇਹ ਅਗਲਾ ਰੂਟ ਜਿਹੜਾ ਹੈ ਮਹਾਰਾਜ ਦਾ। ਸੋ ਸਾਡਾ ਇਹ ਯਾਤਰਾ ਦਾ ਦੂਸਰਾ ਦੂਸਰਾ ਪੜਾਅ ਸੀ। ਇੱਥੇ ਤਕਰੀਬਨ ਅਸੀਂ ਦਸ ਵਜੇ ਨਾਲ ਪਹੁੰਚ ਗਏ ਸਾਂ ਸਵੇਰੇ, ਅਤੇ ਇੱਥੋਂ ਫਿਰ ਅਸੀਂ ਪ੍ਰਸ਼ਾਦਾ ਪਾਣੀ ਛਕ ਕੇ ਬਾਬੇ ਕਾਰ ਸੇਵਾ ਵਾਲਿਆਂ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਉਹ ਸਾਨੂੰ ਪ੍ਰਸ਼ਾਦਾ ਪਾਣੀ ਦਾਲ ਦੇ ਨਾਲ ਵਿੱਚ ਮੱਖਣ ਪਾ ਕੇ ਨਾਲ ਲੱਸੀ ਦੇ ਛੰਨੇ ਉਹਨਾਂ ਨੇ ਦਿੱਤੇ, ਲੱਸੀ ਦੇ ਬਾਟੇ ਦਿੱਤੇ ਅਤੇ ਬੜੀ ਸ਼ਰਧਾ ਭਾਵਨਾ ਉਹਨਾਂ ਨੇ ਪ੍ਰਸ਼ਾਦਾ ਸਾਨੂੰ ਛਕਾਇਆ। ਇੱਥੋਂ ਅੱਗੇ ਫਿਰ ਆਪਾਂ ਤੀਸਰੇ ਪੜਾਅ ਵਾਸਤੇ ਨਿਕਲੇ, ਗੁਰਦੁਆਰਾ ਜਗੇੜਾ ਸਾਹਿਬ। ਇਹ ਗੁਰੂ ਨਾਨਕ ਪਾਤਸ਼ਾਹ ਜੀਆਂ ਦੇ ਚਰਨ ਉੱਥੇ ਪਰਸੇ ਨੇ, ਉਸ ਸਥਾਨ ਵਾਲੇ ਪਾਸੇ ਨੂੰ ਆਪਾਂ ਨਿਕਲੇ। ਸੋ ਸਾਧ ਸੰਗਤ ਜੀ, ਧੰਨ ਗੁਰੂ ਗੋਬਿੰਦ ਸਿੰਘ ਜੀਆਂ ਦੀ ਯਾਦ ਅੰਦਰ ਇਹ ਗੁਰਦੁਆਰਾ ਮੰਜੀ ਸਾਹਿਬ।